ਵਿੱਚੋਂ ਕੁਝ ਲੋਕ Kabaddi 'ਚ ਚੰਗਾ ਵੀ ਕੰਮ ਕਰਦੇ ਆ, ਮੈਂ ਤਾਂ ਨਹੀਂ ਕਹਿੰਦਾ ਕੋਈ ਮਾੜਾ ਕੰਮ ਕਰਦਾ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮਾਲਵੇ ਦਾ ਇੱਕ ਪਿੰਡ ਆ ਜਰਗ, ਗੋਲਾ ਜਰਗ Kabaddi ਦਾ ਟੌਪ ਦਾ ਪਲੇਅਰ ਹੋਇਆ, ਸਾਰੇ ਜਾਣਦੇ ਹੋ Kabaddi 'ਚ। ਉਹਦਾ ਬੇਟਾ ਪਿੰਕਾ ਜਰਗ ਆ, ਕੈਨੇਡਾ ਖੇਡ ਕੇ ਗਿਆ, ਇੱਕ ਨੰਬਰ ਦਾ ਰੇਡਰ ਆ, ਅੱਜ ਵੀ 30-40 ਹਜ਼ਾਰ ਡਾਲਰ ਦੇਣ ਨੂੰ ਤਿਆਰ ਸੀ। ਅਸੀਂ ਉਹਨੂੰ ਕਾਲ ਕੀਤੀ ਸੀ, ਭਾਈ ਤੂੰ ਖੇਡ। ਇੰਨੇ ਹੀ ਪੈਸੇ ਵੈਨਕੂਵਰ ਤੋਂ ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰੇ ਵਰਲਡ ਵਾਈਡ ਖੇਡਿਆ। ਪੰਜਾਬ ਦੇ ਕਿੰਨੇ ਕੱਪਾਂ ਦਾ ਬੈਸਟ ਆ, ਸਰਹਾਲਾ ਰਣੂਆਂ ਦਾ ਰੇਡਰ ਆ। ਪਿਛਲੇ ਸਾਲ ਠੁੱਡਾ ਮਾਰ ਕੇ ਉਹਨੇ ਵੀਡੀਓ ਪਾਈ ਪਿਛਲੇ ਤੋਂ ਪਿਛਲੇ ਸਾਲ ਵੀ ਮੈਂ Kabaddi ਨਹੀਂ ਖੇਡਣੀ, ਮੇਰਾ ਬਲੱਡ ਲਓ, ਮੇਰਾ ਯੂਰਨ ਟੈਸਟ ਲਓ, ਮੇਰਾ ਟੈਸਟ ਕਰਾਓ। ਇਹਨਾਂ ਨਾਲ ਕੌਣ ਖੇਡੇ ਜਿਹੜੇ ਸਾਰੇ ਹੀ ਡਰੱਗ ਦੇ ਭਰੇ ਆ। ਅੱਜ ਉਹ ਮੁੰਡਾ ਮਾਡਲਿੰਗ ਕਰਦਾ, ਸਵੇਰੇ ਉੱਠ ਕੇ ਬਾਹਣਾ ਖੇਤਾਂ ਪਗਡੰਡੀਆਂ ਤੇ ਭੱਜਦਾ, ਹਜ਼ਾਰਾਂ ਫਾਲੋਅਰ ਆ ਉਹਦੇ। ਉਹ ਮਾਰਗਦਰਸ਼ਕ ਬਣ ਰਿਹਾ ਅੱਜ ਸਾਡੇ ਯੂਥ ਦਾ। ਮੈਂ ਚਾਹੁੰਦਾ ਮੀਡੀਆ ਵਾਲੇ ਉਹਦਾ ਇੱਕ ਵਾਰ ਚਾਹੇ ਪੰਜਾਬ ਤੋਂ ਕੋਈ ਵੀ ਉਹਦੀ ਇੰਟਰਵਿਊ ਕਰੋ, ਜਿਹੜੇ ਸਾਡੇ ਅੱਜ ਦੇ ਸਮੇਂ ਦੇ ਵਿੱਚ ਸਾਡੇ ਜਵਾਕਾਂ ਦੇ ਨੂੰ ਸਹੀ ਸੇਧ ਦਿੰਦੇ ਆ। ਬੜੇ ਲੋਕ ਉਹਨੂੰ ਫਾਲੋ ਕਰਦੇ ਆ ਤੇ ਹੁਣ ਬਹੁਤ ਲੋਕ ਉਹਨੂੰ ਫਾਲੋ ਕਰਕੇ ਬਲਾਗ ਪਾਉਣ ਲੱਗੇ ਆ, ਭੱਜ ਭੱਜ ਕੇ ਸਪ੍ਰਿੰਟਾਂ ਲਾ ਲਾ ਕੇ। ਉਹਨੂੰ ਭਾਈ ਉਹਦੀ ਪ੍ਰੇਜ਼ ਕਰੋ ਜਿਹੜਾ ਬੰਦਾ ਚੰਗਾ ਕੰਮ ਕਰਦਾ।